ਸ਼ੁਰੂਆਤ ਕਰਦੇ ਹਾਂ ਲੋਕਲ ਨਿਊਜ਼, ਕਿਉਂਕਿ ਬੜਾ ਜੀ ਬੈਂਕ ਆਫ ਕੈਨੇਡਾ ਦੀ ਕੀ ਅ, ਹੈਗੀ ਆ ਜੀ ਨਿਊਜ਼, ਕੀ ਹਕੀਕਤ ਦੱਸੀ ਆ ਬੈਂਕ ਆਫ ਕੈਨੇਡਾ ਨੇ?
ਅਹ ਇਹਦੇ ਵਿੱਚ ਗਿੱਲ ਸਾਹਿਬ, ਸਾਨੂੰ ਪਤਾ ਵੀ ਬੈਂਕ ਆਫ ਕੈਨੇਡਾ ਦੀਆਂ ਜੋ ਨੀਤੀਆਂ ਨੇ, ਅਸੀਂ ਹਮੇਸ਼ਾ ਗੱਲਬਾਤ ਕਰਦੇ ਰਹਿੰਦੇ ਹਾਂ। ਸੋ ਆਮ ਲੋਕਾਂ ਨੂੰ ਇਹ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੀਆਂ, ਕਿਉਂਕਿ ਕੈਨੇਡਾ ਦੇ ਵਿੱਚ ਲੋਕਾਂ ਨੇ ਰੀਅਲ ਸਟੇਟ ਦੇ ਵਿੱਚ ਬਹੁਤ ਵੱਡੀਆਂ ਇਨਵੈਸਟਮੈਂਟ ਕੀਤੀਆਂ ਹੁੰਦੀਆਂ ਨੇ, ਸੋ ਉਹਦਾ ਵੀ ਅਸਰ ਬੈਂਕ ਆਫ ਕੈਨੇਡਾ ਦੀਆਂ ਨੀਤੀਆਂ ਜਿਹੜੀਆਂ ਨੇ ਪਾਉਂਦੀਆਂ ਨੇ।
ਜੀ।
ਸੋ ਬੈਂਕ ਆਫ ਕੈਨੇਡਾ ਦੇ ਜਿਹੜੇ ਗਵਰਨਰ ਸਾਹਿਬ ਨੇ ਟਿਫ ਮਕੈਲਮ, ਸੋ ਇਕਨੋਮਿਕ ਫੋਰਮ ਦੀ ਮੀਟਿੰਗ ਹੈ ਯੂ ਐਸ ਏ ਦੇ ਵਿੱਚ, ਉਹਨਾਂ ਨੇ ਸਪੀਚ ਦਿੱਤੀ ਹੈ। ਸੋ ਸਪੀਚ ਦੇ ਵਿੱਚੋਂ ਕਾਫੀ ਕੁਝ ਉਹਨਾਂ ਨੇ ਸੰਕੇਤ ਦੇਣ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ, ਉਹ ਜਿੰਨਾ ਕੁ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਚੀਜ਼ਾਂ ਸਮਝ ਲੱਗੀਆਂ ਨੇ ਜਾਂ ਅਸੀਂ ਸਮਝ ਸਕਦੇ ਹਾਂ, ਸੋ ਉਹਦੇ ਬਾਰੇ ਥੋੜ੍ਹੀ ਜਿਹੀ ਅਸੀਂ ਗੱਲ ਕਰਦੇ ਹਾਂ। ਸੋ ਗਿੱਲ ਸਾਹਿਬ, ਇੱਕ ਤੇ ਉਸ ਸਪੀਚ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੈਂਕ ਆਫ ਕੈਨੇਡਾ ਜਿਹੜਾ ਆ, ਉਹ ਜਿਹੜਾ ਰੇਟ ਆਫ ਇੰਟਰਸਟ ਹੈ, ਸੋ ਉਹ ਸਾਰੀ ਮਾਰਕੀਟ ਕੰਡੀਸ਼ਨਸ ਕਿਹੋ ਜਿਹੀਆਂ ਨੇ, ਦੁਨੀਆ ਭਰ ਦੀਆਂ ਕੰਡੀਸ਼ਨਸ ਕਿਹੋ ਜਿਹੀਆਂ ਨੇ, ਸਾਡੀ ਆਰਥਿਕਤਾ ਜਿਹੜੀ ਆ ਕਿਸ ਢੰਗ ਨਾਲ ਕੰਮ ਕਰ ਰਹੀ ਹੈ, ਕਹਿੰਦੇ ਵੀ ਇਹ ਸਾਰਾ ਕੁਝ ਇਹਨਾਂ ਦੇ ਉੱਪਰ ਨਿਰਭਰ ਕਰਦਾ ਆ ਜਿਹਦੇ ਨਾਲ ਅਸੀਂ ਫੈਸਲੇ ਲੈਂਦੇ ਆ।
ਜੀ ਜੀ
ਤੇ ਖਾਸ ਤੌਰ ਤੇ ਉਹਨਾਂ ਨੇ ਕਿਹਾ ਕਿ ਜੋ ਕੈਨੇਡਾ ਦੀ ਆਰਥਿਕਤਾ ਆ, ਉਹ ਇੱਕ ਲ- ਵੱਡੇ ਕਰਜ਼ੇ ਦੇ ਵਿੱਚ ਡੁੱਬੀ ਹੋਈ ਆਰਥਿਕਤਾ ਆ।
ਜੀ।
ਸੋ ਉਹਨਾਂ ਨੇ ਕਿਹਾ ਵੀ ਇੱਕ ਕਰਜ਼ੇ 'ਚ ਡੁੱਬੀ ਹੋਈ ਆਰਥਿਕਤਾ ਦੇ ਜਿਹੜੇ ਆਉਣ ਵਾਲੇ ਸਮੇਂ ਦੌਰਾਨ ਜਿਹੜੇ ਨਤੀਜੇ ਨੇ, ਉਹ ਵੀ ਕਹਿੰਦੇ ਕਾਫੀ ਨਾ ਪੱਖੀ ਆਉਣ ਵਾਲੇ ਨੇ। ਭਾਵ ਉਹਨਾਂ ਨੇ ਸਾਡੀ ਆਰਥਿਕਤਾ ਬਾਰੇ ਇਹ ਗੱਲ ਕਹੀ ਹੈ ਕਿ ਆਉਣ ਵਾਲੇ ਸਮੇਂ ਦੌਰਾਨ ਹੋਰ ਇਹ ਵਰਸ ਹੋ ਸਕਦੀ ਆ, ਹਾਲਾਤ ਹੋਰ ਮਾੜੇ ਹੋ ਸਕਦੇ ਆ।
ਜੀ
ਉਹਨਾਂ ਨੇ ਇਹ ਗੱਲ ਚਿਤਾਈ ਹੈ, ਕਿਉਂਕਿ ਜੋ ਇਹ ਦੁਨੀਆ ਭਰ ਦੇ ਜਿਹੜੀਆਂ ਘਟਨਾਵਾਂ ਨੇ ਅਸਰ ਪਾਇਆ, ਵਿਆਜ ਦਰਾਂ ਕਾਫੀ ਵਧੀਆ ਹੋਈਆਂ ਸਨ, ਉਹਦਾ ਵੀ ਅਸਰ ਸੀਗਾ। ਉਹ ਅਸਰ ਅਚਾਨਕ ਨਹੀਂ ਹੁੰਦਾ, ਹੌਲੀ ਹੌਲੀ ਮਾਰਕੀਟ ਤੇ ਦੇਖਣ ਨੂੰ ਮਿਲਦਾ ਆ। ਤੇ ਜਿਹੜਾ ਹੁਣ ਇਹਨਾਂ ਨੇ ਘਟਾਉਣ ਦਾ ਸਿਲਸਿਲਾ ਵੀ ਸ਼ੁਰੂ ਹੋਇਆ, ਇਹਦਾ ਵੀ ਅਸਰ ਹੌਲੀ ਹੌਲੀ ਮਾਰਕੀਟ ਤੇ ਹੋਊਗਾ। ਤੇ ਪਹਿਲੀ ਗੱਲ ਇਹਨਾਂ ਨੇ ਇਹ ਕਹੀ ਆ ਵੀ ਕਹਿੰਦੇ ਆਰਥਿਕਤਾ ਕੈਨੇਡਾ ਦੀ ਆਉਣ ਵਾਲੇ ਸਮੇਂ 'ਚ ਕਾਫੀ ਜਿਹੜੀ ਆ ਖਰਾਬ ਹੋਣ ਵਾਲੀ ਆ, ਬਹੁਤੀ ਵਧੀਆ ਸੰਕੇਤ ਉਹਨਾਂ ਨੇ ਨਹੀਂ ਦਿੱਤੇ ਆ।
ਜੀ।
ਉਹਨਾਂ ਨੇ ਕਿਹਾ ਵੀ ਇਹੋ ਜਿਹੇ ਸਮੇਂ ਦੇ ਵਿੱਚ ਇਹ ਚਾਰ ਪੁਆਇੰਟ ਸੱਤ ਪੰਜ ਦੇ ਉੱਪਰ ਇੰਟਰਸਟ ਰੇਟ ਰੱਖਣਾ ਬਹੁਤਾ ਵਾਜਬ ਨਹੀਂ ਆ। ਸੋ ਪਹਿਲੀ ਗੱਲ ਇਹ ਆ ਕਿ ਉਹ ਮੰਨਦੇ ਨੇ ਕਿ ਇੰਟਰਸਟ ਰੇਟ ਕਾਫੀ ਹਾਈ ਹੈ, ਤਾਂ ਇਹਦੇ ਉੱਪਰ ਰੱਖਣਾ, ਕਿਉਂਕਿ ਆਰਥਿਕਤਾ ਜਿਹੜੀ ਆ ਬੜੀ ਮਾੜੀ ਚੱਲ ਰਹੀ ਹੈ, ਸੋ ਕਹਿੰਦੇ ਵਾਜਬ ਨਹੀਂ ਆ।
ਜੀ।
ਸੋ ਉਹਨਾਂ ਨੇ ਸੰਕੇਤ ਦਿੱਤੇ ਆ ਵੀ ਇੰਟਰਸਟ ਰੇਟ ਜਿਹੜਾ ਘਟਾਉਣੇ ਚਾਹੀਦੇ ਨੇ।
ਜੀ।
ਦੂਜੀ ਗੱਲ ਉਹਨਾਂ ਨੇ ਇੱਥੇ ਇਹ ਵੀ ਕਹੀ ਹੈ ਕਿ ਜੋ ਅਮਰੀਕਾ ਦਾ ਫੈਡਰਲ ਰਿਜ਼ਰਵ ਹੈ, ਉਹ ਆਪਣੇ ਢੰਗ ਨਾਲ ਫੈਸਲੇ ਲੈਣੇ ਆ, ਅਸੀਂ ਆਪਣੇ ਨਾਲ ਲੈਣੇ ਆ। ਪਰ ਉਹਨਾਂ ਨੇ ਕਿਹਾ ਵੀ ਅਮਰੀਕਾ ਦੀ ਆਰਥਿਕਤਾ ਇਸ ਸਮੇਂ ਕੈਨੇਡਾ ਨਾਲੋਂ ਵੱਖਰੇ ਢੰਗ ਦੇ ਨਾਲ ਚੱਲ ਰਹੀ ਹੈ ਤੇ ਜਿਹੜੀ ਇਕਨੋਮੀ ਆ ਸਟਰੋਂਗ ਹੈ ਇਸ ਸਮੇਂ, ਹੌਟ ਚੱਲ ਰਹੀ ਹੈ।
ਜੀ। ਜੀ।
ਦੂਜੇ ਪਾਸੇ ਕੈਨੇਡਾ ਦੇ ਹਾਲਾਤ ਬਹੁਤੇ ਵਧੀਆ ਨਹੀਂ ਹੈ। ਤੇ ਨਾਲ ਉਹਨਾਂ ਨੇ ਕਿਹਾ ਵੀ ਜਿਹੜੀ ਕੈਨੇਡਾ ਦੀ ਮਾਰਗੇਜ ਮਾਰਕੀਟ ਹੈ ਉਹ ਅਮਰੀਕਾ ਨਾਲੋਂ ਵੱਖਰੀ ਆ, ਵੱਖਰੇ ਢੰਗ ਦੇ ਨਾਲ ਉਸਦੇ ਆਮ ਲੋਕਾਂ ਦੇ ਪ੍ਰਭਾਵ ਪੈਂਦੇ ਨੇ।
ਜੀ।
ਅਮਰੀਕਾ 'ਚ ਸ਼ਾਇਦ ਇੰਟਰਸਟ ਰੇਟ ਦਾ ਉਨਾ ਜ਼ਿਆਦਾ ਮਾਰਗੇਜ ਦੇ ਉੱਪਰ ਪ੍ਰਭਾਵ ਨਹੀਂ ਪੈਂਦਾ ਜਿੰਨਾ ਕੈਨੇਡਾ 'ਚ ਪੈਂਦਾ। ਤੀਜੀ ਗੱਲ ਜਿਹੜੀ ਉਹਨਾਂ ਨੇ ਅਹਿਮ ਕਹੀ ਹੈ ਕਿ ਦੁਨੀਆ ਭਰ ਦੇ ਜਿਹੜੇ ਆਰਥਿਕ, ਰਾਜਨੀਤਿਕ ਜਿਹੜੇ ਨੇ ਸਮਾਜਿਕ ਹਾਲਾਤ ਤੇਜ਼ੀ ਨਾਲ ਬਦਲ ਰਹੇ ਨੇ, ਜੰਗਾਂ ਹੋ ਰਹੀਆਂ ਨੇ, ਕਿਤੇ ਸੋਕਾ ਪੈ ਗਿਆ, ਕਿਤੇ ਹੜ੍ਹ ਆ ਗਏ, ਕਿਤੇ ਹੋਰ ਵੱਖ-ਵੱਖ ਤਰ੍ਹਾਂ ਦੀ ਘਟਨਾਵਾਂ ਨੇ।
ਜੀ। ਹੂੰ ਹੂੰ। ਜੀ।
ਸੋ ਕਹਿੰਦੇ ਵੀ ਇਹ ਆਰਥਿਕ ਹਾਲਾਤਾਂ ਕਰਕੇ, ਰਾਜਨੀਤਿਕ ਹਾਲਾਤਾਂ ਕਰਕੇ ਸਪਲਾਈ ਚੇਨ ਵੱਡੇ ਪੱਧਰ ਤੇ ਪ੍ਰਭਾਵਿਤ ਹੁੰਦੀ ਆ।
ਜੀ।
ਸੋ ਕੱਲੇ ਇੰਟਰਸਟ ਰੇਟ ਦੇ ਨਾਲ ਅਸੀਂ ਮਹਿੰਗਾਈ ਨੂੰ ਕੰਟਰੋਲ ਨਹੀਂ ਕਰ ਸਕਦੇ। ਮਹਿੰਗਾਈ ਇਹਨਾਂ ਚੀਜ਼ਾਂ ਦੇ ਉੱਪਰ ਵੀ ਨਿਰਭਰ ਕਰਦੀ ਹੈ। ਖਾਸ ਤੌਰ ਤੇ ਅਸੀਂ ਤੇਲ ਦੀਆਂ ਕੀਮਤਾਂ ਦੇਖੀਏ, ਉਹ ਇੰਟਰਨੈਸ਼ਨਲ ਹਾਲਾਤਾਂ ਕਰਕੇ ਵੱਧਦੀਆਂ ਘਟਦੀਆਂ ਨੇ।
ਬਿਲਕੁਲ।
ਸੋ ਇੱਕ ਤਰੀਕੇ ਨਾਲ ਉਹਨਾਂ ਨੇ ਇਹ ਸੰਕੇਤ ਦਿੱਤੇ ਨੇ ਕਿ ਵਿਆਜ ਦਰਾਂ ਘਟਾਉਣਾ ਇਸ ਸਮੇਂ ਸਮੇਂ ਦੀ ਕੈਨੇਡਾ 'ਚ ਮੰਗ ਤਾਂ ਹੈ, ਪਰ ਇਹ ਤਾਂ ਹੀ ਨਿਰਭਰ ਹੋ ਸਕਦਾ ਅਗਰ ਮਹਿੰਗਾਈ ਕੰਟਰੋਲ 'ਚ ਰਹੇ, ਦੁਨੀਆ ਭਰ ਦੇ ਹਾਲਾਤ ਜਿਹੜੇ ਨੇ ਉਹ ਸੁਖਾਵੇਂ ਬਣੇ ਰਹਿਣ।
ਜੀ। ਜੀ।
ਅਦਰਵਾਈਜ਼ ਕੈਨੇਡਾ ਦੇ ਜਿਹੜੇ ਇਹ ਇੱਥੇ ਵਿਆਜ ਦਰਾਂ ਨੂੰ ਉਸ ਪੱਧਰ ਤੇ ਘਟਾਉਣਾ ਜਿੱਦਾਂ ਲੋਕ ਐਕਸਪੈਕਟ ਕਰਦੇ ਨੇ ਮੁਸ਼ਕਲ ਹੈ। ਤੇ ਇਹਦੇ ਵਿੱਚ ਇੱਕ ਚੀਜ਼ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤੀ ਹੈ ਕਿ ਜਿਹੜੀ ਸਭ ਨੂੰ ਸਮਝਣ ਦੀ ਲੋੜ ਹੈ।
ਜੀ।
ਉਹ ਕਹਿੰਦੇ ਵੀ ਜਿਹੜਾ ਸਮਾਂ ਕੋਵਿਡ ਤੋਂ ਪਹਿਲਾਂ ਸੀਗਾ, ਵਿਆਜ ਦਰਾਂ ਬਹੁਤ ਘੱਟ ਸੀਗੀਆਂ, ਪੌਣੇ ਦੋ ਦੋ ਫੀਸਦੀ ਤੇ ਵੇਰੀਏਬਲ ਫਿਕਸ ਰੇਟ ਲੋਕਾਂ ਨੂੰ ਮਿਲ ਰਹੇ ਸੀ।
ਹੂੰ ਹੂੰ। ਜੀ। ਜੀ ਜੀ।
ਕਹਿੰਦੇ ਉਹ ਸਮਾਂ ਹੁਣ ਦੁਬਾਰਾ ਨਹੀਂ ਆਉਣਾ।
ਨਹੀਂ
ਸੋ ਇਹ ਆਸ ਰੱਖਣੀ ਕਿ ਬੈਂਕ ਆਫ ਕੈਨੇਡਾ ਉਸ ਤਰ੍ਹਾਂ ਦੇ ਹਾਲਾਤ ਦੁਬਾਰਾ ਬਣਾ ਦੂਗਾ, ਕਹਿੰਦੇ ਉਹ ਚੀਜ਼ ਨਹੀਂ ਹੋਣੀ, ਇਹ ਆਪਣੇ ਦਿਮਾਗ 'ਚ ਬਿਠਾ ਲਓ।
ਜੀ।
ਇੰਨੀ ਗੱਲ ਕਹੀ ਹੈ ਕਿ ਅਸੀਂ ਇੰਟਰਸਟ ਰੇਟ ਮੌਜੂਦਾ ਹਾਲਾਤਾਂ ਨੂੰ ਦੇਖ ਕੇ ਘਟਾਉਣਾ ਤਾਂ ਚਾਹੁੰਦੇ ਹਾਂ, ਪਰ ਉਹ ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਨਿਰਭਰ ਰਹੂਗਾ ਜੋ ਬੈਂਕ ਆਫ ਕੈਨੇਡਾ ਦੇ ਹੱਥ ਵਿੱਚ ਨਹੀਂ ਆ।
ਜੀ।
ਸੋ ਇੱਥੇ ਕਦੀ ਹੁੰਦਾ ਹੈ ਵੀ ਇੱਕ ਅੱਧਾ ਕੁਆਟਰ ਘਟ ਗਿਆ, ਹੋ ਸਕਦਾ ਬੈਂਕ ਆਫ ਕੈਨੇਡਾ ਦੋ ਤਿੰਨ ਕੁਆਟਰ ਘਟਾ ਵੀ ਦੇ, ਪਰ ਜਿਸ ਢੰਗ ਨਾਲ ਸਾਡੇ ਰੀਅਲ ਸਟੇਟ 'ਚ ਅਸੀਂ ਦੇਖਦੇ ਹਾਂ ਕਿ ਅਨਪ੍ਰੋਫੈਸ਼ਨਲ ਲੋਕ ਆ ਕੇ ਰੌਲਾ ਪਾਉਂਦੇ ਨੇ, ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਤਾਂ ਉਹਨਾਂ ਨੇ ਉਹ ਪਹਿਲਾਂ ਹੀ ਚੀਜ਼ ਕਲੀਅਰ ਕਰ ਦਿੱਤੀ ਆ ਵੀ ਇਸ ਤਰ੍ਹਾਂ ਦੇ ਜਿਹੜੇ ਵੱਡੇ ਜਿਹੜੇ ਆ ਤੁਸੀਂ ਸੌਦੇ ਆ ਜਾਂ ਵੱਡੀਆਂ ਇਨਵੈਸਟਮੈਂਟਾਂ ਕਰਨੀਆਂ ਤਾਂ ਸੋਚ ਸਮਝ ਕੇ ਕਰਿਓ, ਉਹ ਦਿਨ ਜੋ ਪਹਿਲਾਂ ਲੰਘ ਗਏ ਹੁਣ ਦੁਬਾਰਾ ਮੁੜ ਨਹੀਂ ਆਉਣੇ।
ਹਟਾ ਦੇਵੇ ਜੀ। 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 ਜੀ।
ਜੀ।
ਬਿਲਕੁਲ ਦੋਸਤੋ, ਧਿਆਨ ਦੇ ਨਾਲ ਭਾਈ ਚੱਲੋ, ਕਿਉਂਕਿ ਸੇਵਿੰਗਸ ਰੱਖੋਗੇ ਤਾਂ ਤੁਹਾਡੇ ਜਿਹੜੇ ਆਉਣ ਵਾਲਾ ਫਿਊਚਰ ਆ ਵਧੀਆ ਰਹੂਗਾ। ਆਈਜੀ ਇਮੀਗ੍ਰੇਸ਼ਨ ਨੂੰ ਤੁਸੀਂ ਕਾਲ ਕਰਨੀ ਹੈ ਛੇ ਚਾਰ ਸੱਤ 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 ਪੈਂਹਠ ਛਿਆਸੀ ਨੰਬਰ ਦੇ ਉੱਤੇ। ਕੋਈ ਵੀ ਇਮੀਗ੍ਰੇਸ਼ਨ ਦਾ ਮਸਲਾ, ਪੇਰੈਂਟਸ ਗ੍ਰੈਂਡ ਪੇਰੈਂਟਸ ਨੂੰ ਸਪਾਂਸਰ ਕਰਨਾ ਤਾਂ ਛੇ ਚਾਰ ਸੱਤ ਸੱਤ ਛੇ ਸੱਤ ਛੇ ਸੱਤ ਛੇ ਪੰਜ ਅੱਠ ਛੇ ਛੇ ਪੰਜ ਅੱਠ ਛੇ ਦੇ ਉੱਤੇ ਕਾਲ ਕਰੋ। ਆਵਰ ਹੋਮ ਅਪਲਾਈਐਂਸਿਸ ਤੋਂ ਵਧੀਆ ਔਰ ਵਧੀਆ ਪ੍ਰਾਈਸ ਦੇ ਉੱਤੇ ਅਪਲਾਈਐਂਸਿਸ ਲੈ ਕੇ ਆ ਸਕਦੇ ਹੋ। ਸੱਤ ਲੋਕੇਸ਼ਨਾਂ ਨੇ ਇਹਨਾਂ ਦੀਆਂ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ ਚਾਰ ਇੱਕ ਛੇ ਪੰਜ ਇੱਕ ਪੰਜ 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 ਤਿੰਨ ਪੰਜ। ਡਿਲੀਵਰੀ ਤੇ ਇੰਸਟਾਲੇਸ਼ਨ ਪੂਰੇ ਜੀਟੀਏ ਦੇ ਵਿੱਚ ਫ੍ਰੀ ਮਿਲੂਗੀ। ਰਾਜਧਾਨੀ ਸਵੀਟਸ ਦੀਆਂ ਵੱਖੋ ਵੱਖਰੀਆਂ ਲੋਕੇਸ਼ਨਸ ਨੇ। ਪਿਓਰ ਵੈਜੀਟੇਰੀਅਨ ਫੂਡ ਖਾਣਾ ਨੌਂ ਜ਼ੀਰੋ ਪੰਜ ਚਾਰ ਚਾਰ ਸੱਤ ਪੰਜ ਚੌਂਹਠ ਚੌਂਹਠ ਦੇ ਉੱਤੇ ਕਾਲ ਕਰਨੀ ਹੈ। ਘਰਾਂ ਦੇ ਵਿੱਚ, ਆਫਿਸ ਦੇ ਵਿੱਚ, ਬੈਂਕਟ ਹਾਲ ਦੇ ਵਿੱਚ ਪਰਦੇ ਲਗਵਾਉਣੇ ਨੇ ਤਾਂ ਐਚ ਡੀ ਡਰੇਪਰੀ ਹਾਊਸ ਨੌਂ ਜ਼ੀਰੋ ਪੰਜ ਨੌਂ ਇੱਕ ਪੰਜ ਸਤਾਸੀ ਸਤਾਸੀ ਦੇ ਉੱਤੇ ਬਾਈ ਦੀਪ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਪੇਂਟ ਜੌਬ ਪ੍ਰੋਫੈਸ਼ਨਲ ਕਰਵਾਉਣੀ ਆ ਤਾਂ ਬਹੁਤ ਵੱਡੀ ਟੀਮ ਆ ਹਿੰਮਤ ਪੇਂਟਿੰਗ ਵਾਲਿਆਂ ਦੀ, ਛੇ ਚਾਰ ਸੱਤ ਚਾਰ ਜ਼ੀਰੋ ਜ਼ੀਰੋ ਅੱਠ ਪੰਜ ਛੇ ਦੋ, ਛੇ ਸੌ ਸੰਤਾਲੀ ਚਾਰ ਸੌ ਪਚਾਸੀ ਬਾਹਠ ਦੇ ਉੱਤੇ ਕਾਲ ਕਰੋ ਵਧੀਆ ਪ੍ਰੋਫੈਸ਼ਨਲ ਸਰਵਿਸਿਜ਼ ਲੈਣ ਦੇ ਲਈ। ਸਬਜ਼ੀ ਮੰਡੀ ਕੈਸ਼ ਐਂਡ ਕੈਰੀ ਦੀਆਂ ਛੇ ਲੋਕੇਸ਼ਨਾਂ ਨੇ, ਨੌ ਸੌ ਪੰਜ ਚਾਰ ਸੌ ਪੰਜਾਹ ਚੌਂਤੀ ਸੌ, ਕਿਸੇ ਵੀ ਲੋਕੇਸ਼ਨ ਨੂੰ ਵਿਜ਼ਿਟ ਕਰ ਸਕਦੇ ਹੋ। ਪਰਮਿੰਦਰ ਸਿੰਘ ਮੰਗਟ, ਉਹਨਾਂ ਨੂੰ ਮਾਰਗੇਜ ਦੀਆਂ ਸਰਵਿਸਿਜ਼ ਦੇ ਲਈ ਕਾਲ ਕਰਨੀ ਹੈ, ਬਹੁਤ ਲੰਮੇ ਦਹਾਕੇ ਤੋਂ ਸਰਵਿਸਿਜ਼ ਦਿੰਦੇ ਨੇ, ਛੇ ਸੌ ਸੰਤਾਲੀ ਦੋ ਸੌ ਪਚਾਸੀ ਇਕਾਨਵੇਂ ਉੱਨੀ। ਆਟੋ ਤੇ ਹੋਮ ਇੰਸ਼ੋਰੈਂਸ ਦੇ ਲਈ ਨਵਰੀਤ ਕੌਰ ਸਿੱਧੂ, ਛੇ ਸੌ ਸੰਤਾਲੀ ਦੋ ਸੌ ਤਿੰਨ ਜ਼ੀਰੋ ਜ਼ੀਰੋ ਛੱਬੀ। ਢਿੱਲੋਂ ਵੀਡੀਓ ਦਾ ਨੰਬਰ ਨੌ ਸੌ ਪੰਜ ਦੋ ਸੌ ਚਾਰ ਤੇਰਾਂ ਤੇਰਾਂ। ਆਈਪੀਟੀਵੀ ਬਾਕਸਿਸ ਦੀਆਂ ਸਰਵਿਸਿਜ਼ ਚਾਹੀਦੀਆਂ ਨੇ ਤੇ ਮਾਸਟਰ ਰੈਨੋਵੇਸ਼ਨ ਨੂੰ ਕਾਲ ਕਰਨੀ ਆ ਲੀਗਲ ਬੇਸਮੈਂਟ ਬਣਾਉਣ ਦੇ ਲਈ। ਮਾਸਟਰ ਰੈਨੋਵੇਸ਼ਨ ਤੋਂ ਕਰਮਜੀਤ ਸਿੰਘ, ਉਹਨਾਂ ਦਾ ਨੰਬਰ ਛੇ ਸੌ ਸੰਤਾਲੀ ਸੱਤ ਸੌ ਅੱਠ ਅਠਾਰਾਂ ਅਠਾਰਾਂ। ਤੋਂ ਬਿੱਲ ਪਾਸ ਹੋ ਗਿਆ ਜੀ ਵਿਦੇਸ਼ੀ ਦਖਲ ਸੰਬੰਧੀ, ਆਪਾਂ ਨਿਊਜ਼ ਵੀ ਕਵਰ ਕਰ ਰਹੇ ਸੀਗੇ ਕਈ ਦਿਨਾਂ ਤੋਂ। ਸੋ ਕੀ ਪੂਰੀ ਅਪਡੇਟ ਆ? ਕੱਲ ਕਾਫੀ ਜ਼ਿਆਦਾ ਗੱਲਬਾਤ ਚੱਲੀ ਹੈ ਜੀ ਇਹਦੇ ਬਾਰੇ।
Gill Sahib, Bill C seventy, Countering Foreign Interference Act, ਸੋ ਇਹ ਹਾਊਸ ਆਫ ਕਾਮਨ ਦੇ ਵਿੱਚ ਸਰਬਸੰਮਤੀ ਦੇ ਨਾਲ ਪਾਸ ਹੋਇਆ। ਭਾਵ ਇਹ ਆ ਕਿ ਸਾਰੀਆਂ ਹੀ ਪਾਰਟੀਆਂ ਨੇ ਇਸ ਬਿੱਲ ਦੇ ਹੱਕ ਦੇ ਵਿੱਚ ਆਪਣਾ ਸਮਰਥਨ ਦਿੱਤਾ ਆ ਤੇ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਜੋ ਫੋਰਨ ਇੰਟਰਫੇਰੈਂਸ ਦਾ ਮਸਲਾ ਆ, ਇਹ ਕੈਨੇਡਾ ਦੇ ਵਿੱਚ ਵਾਕਿਆ ਹੀ ਗੰਭੀਰ ਹੈ ਤੇ ਇਹਦੇ ਉੱਪਰ ਰਲ ਮਿਲ ਕੇ ਸਾਨੂੰ ਕੁਛ ਨਾ ਕੁਛ ਕੰਮ ਕਰਨਾ ਪੈਣਾ।
ਜੀ ਹੂੰ ਹੂੰ
ਸੋ ਇਹਦੇ ਵਿੱਚ ਜੋ ਫੋਰਨ ਏਜੰਟ ਰਜਿਸਟਰੀ ਦੀ ਗੱਲ ਹੈ ਤੇ ਇਹਦੇ ਵਿੱਚ ਜਿਹੜੀਆਂ ਪਾਵਰ ਐਕਸਪੈਂਡ ਕਰਨ ਦੀ ਗੱਲ ਹੈ ਕੈਨੇਡੀਅਨ ਇੰਟੈਲੀਜੈਂਸ ਵਾਸਤੇ ਕਿ ਉਹ ਵੱਧ ਤੋਂ ਵੱਧ ਇਨਫੋਰਮੇਸ਼ਨ ਇਕੱਠੀਆਂ ਕਰਨ ਤੇ ਇੰਟਰੋਡਿਊਸ ਕਰਨਾ ਆ ਨਿਊ ਕ੍ਰਿਮੀਨਲ ਅਫੈਂਸਸ, ਭਾਵ ਕਿ ਜਿਹੜੇ ਲੋਕ ਇਹੋ ਜਿਹੇ ਫੋਰਨ ਇੰਟਰਫੇਰੈਂਸ ਦੇ ਮਾਮਲਿਆਂ ਦੇ ਵਿੱਚ ਸ਼ਾਮਲ ਨੇ, ਉਹਨਾਂ ਦੇ ਖਿਲਾਫ ਕ੍ਰਿਮੀਨਲ ਅਫੈਂਸਸ ਜਿਹੜੇ ਆ ਉਹ ਨਵੇਂ ਲੈ ਕੇ ਆਉਣੇ ਨੇ ਤਾਂ ਕਿ ਉਹਨਾਂ ਨੂੰ ਅਦਾਲਤਾਂ ਦੇ ਵਿੱਚ ਚਾਰਜ ਕਰਕੇ ਉਹਨਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਸਕਣ।
ਜੀ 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 ਜੀ
ਇਹ ਬਿੱਲ ਹੁਣ ਸੈਨੇਟ ਦੇ ਵਿੱਚ ਜਾਊਗਾ। ਸੈਨੇਟ ਚੋਂ ਪਾਸ ਹੋ ਕੇ ਜਦੋਂ ਇਹਨੂੰ ਰਾਇਲ ਐਸੈਂਟ ਮਿਲ ਗਈ ਤੇ ਇਹ ਬਕਾਇਦਾ ਤੌਰ ਤੇ ਇੱਕ ਕਾਨੂੰਨ ਬਣ ਜਾਊਗਾ।
ਜੀ
ਸੋ ਕੈਨੇਡਾ ਇਸ ਸਮੇਂ ਫੋਰਨ ਇੰਟਰਫੇਰੈਂਸ ਦੇ ਜਿਸ ਢੰਗ ਨਾਲ ਇਹ ਵੱਖ-ਵੱਖ ਢੰਗ ਦੇ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ, ਉਹਨਾਂ ਦੇ ਨਾਲ ਨਜਿੱਠਣ ਵਾਸਤੇ ਇਕਜੁੱਟ ਨਜ਼ਰ ਆ ਰਿਹਾ। ਇਹ ਚੀਜ਼ ਹਾਊਸ ਆਫ ਕਾਮਨ ਦੇ ਵਿੱਚ ਦੇਖਣ ਨੂੰ ਮਿਲੀ ਆ।
ਜੀ
ਹਾਊਸ ਆਫ ਕਾਮਨ ਤੋਂ ਬਾਹਰਲੀ ਗੱਲ ਕਰੀਏ ਤਾਂ ਐਨਡੀਪੀ ਦੇ ਜਿਹੜੇ ਲੀਡਰ ਨੇ ਸਰਦਾਰ ਜਗਮੀਤ ਸਿੰਘ, ਤੋਂ ਸਰਦਾਰ ਸਾਹਿਬ ਕੱਲ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਹੂੰ ਹੂੰ ਜੀ ਜੀ
ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਜੋ ਹਾਊਸ ਆਫ ਕਾਮਨ ਦੀ ਜਿਹੜੀ ਕਮੇਟੀ ਹੈ, ਕਿਉਂਕਿ ਵੱਖ-ਵੱਖ ਤਰ੍ਹਾਂ ਦੀਆਂ ਪਾਰਲੀਮੈਂਟਰੀ ਕਮੇਟੀਆਂ ਬਣੀਆਂ ਹੁੰਦੀਆਂ ਜੋ ਇਹ ਇਸ ਜਿਹੜੀਆਂ ਸਿਕਿਉਰਿਟੀ ਦੇ ਤਹਿਤ ਜਿਹੜੀ ਇਨਵੈਸਟੀਗੇਸ਼ਨ ਜਾਂ ਜਿਹੜੀ ਗੱਲਾਂ ਬਾਤਾਂ ਉਹਨਾਂ ਤੱਕ ਪਹੁੰਚਦੀਆਂ ਨੇ, ਸੋ ਉਹਦੇ ਵਿੱਚ ਜੋ ਚੀਜ਼ ਸਾਹਮਣੇ ਨਿਕਲ ਕੇ ਆਈ ਸੀ ਕਿ ਕੁਝ ਜਿਹੜੇ ਮੌਜੂਦਾ ਸਿਟਿੰਗ ਐਮਪੀਸ ਨੇ, ਸੋ ਉਹ ਜਿਹੜੇ ਭਾਗੀਦਾਰ ਇਸ ਫੋਰਨ ਇੰਟਰਫੇਰੈਂਸ ਚ ਰਹੇ ਨੇ।
ਜੀ
ਤੇ ਇੱਥੇ ਸਰਦਾਰ ਸਾਹਿਬ ਨੇ ਕਿਹਾ ਕਿ ਜਿੰਨੀ ਰਿਪੋਰਟ ਮੈਂ ਪੜ੍ਹੀ ਆ, ਉਹਦੇ ਵਿੱਚ ਕਹਿੰਦੇ ਮੈਨੂੰ ਲੱਗਾ ਆ ਕਿ ਵਿਲਿੰਗਲੀ, ਯਾਨੀ ਕਿ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਇਸ ਫੋਰਨ ਇੰਟਰਫੇਰੈਂਸ 'ਚ ਆਪਣੇ ਆਪ ਨੂੰ ਭਾਗੀਦਾਰ ਬਣਾਇਆ।
ਹੂੰ ਹੂੰ
ਕਹਿੰਦੇ ਇਹ ਇੱਕ ਦੇਸ਼ ਦੇ ਨਾਲ ਗੱਦਾਰੀ ਕਰਨ ਵਾਲੀ ਗੱਲ ਹੈ।
ਜੀ
ਸੋ ਕਹਿੰਦੇ ਵੀ ਇਹੋ ਜਿਹੇ ਜਿਹੜੇ ਟ੍ਰੇਟਰਸ ਨੇ, ਜੇਕਰ ਮੇਰੀ ਪਾਰਟੀ 'ਚ ਕੋਈ ਹੋਇਆ ਤਾਂ ਮੈਂ ਉਸ ਨੂੰ ਬਾਹਰ ਦਾ ਰਾਹ ਦਿਖਾਊਂਗਾ।
ਜੀ ਹੂੰ ਹੂੰ
ਦੂਜੇ ਪਾਸੇ ਉਹਨਾਂ ਨੇ ਵਿਰੋਧੀ ਧਿਰਾਂ ਤੋਂ ਵੀ ਸਪਸ਼ਟ ਕਰਨ ਦੀ ਮੰਗ ਕੀਤੀ ਵੀ ਤੁਸੀਂ ਖੁੱਲ੍ਹ ਕੇ ਦੱਸੋ ਕਿ ਤੁਹਾਡੀ ਪਾਰਟੀ 'ਚੋਂ ਕੋਈ ਨਿਕਲਦੇ ਨੇ ਤਾਂ ਤੁਸੀਂ ਕੀ ਕਰੋਗੇ।
ਜੀ
ਖਾਸ ਤੌਰ ਤੇ ਉਹਨਾਂ ਨੇ ਪੀਅਰ ਪੋਲੀਵਰ ਸਾਹਿਬ ਨੂੰ ਕਾਫੀ ਨਿਸ਼ਾਨੇ ਤੇ ਲਿਆ, ਕਹਿੰਦੇ ਵੀ ਉਹ ਕੁਝ ਕਲੀਅਰ ਦੱਸਦੇ ਨਹੀਂ ਆ, ਨਾ ਉਹ ਇਹ ਰਿਪੋਰਟਾਂ ਨੂੰ ਪੜ੍ਹਨਾ ਚਾਹੁੰਦੇ ਨੇ, ਨਾ ਉਹ ਇਹਨਾਂ ਰਿਪੋਰਟਾਂ ਨੂੰ ਲੈ ਕੇ ਸੀਰੀਅਸ ਨੇ।
ਹੂੰ ਹੂੰ ਜੀ।
ਤੇ ਉਹਨਾਂ ਨੇ ਕਿਤੇ ਨਾ ਕਿਤੇ ਕੰਜ਼ਰਵੇਟਿਵ ਦੇ ਉੱਪਰ ਨਿਸ਼ਾਨਾ ਲਾਇਆ, ਕਹਿੰਦੇ ਵੀ ਇਹ ਤਾਂ ਚੁੱਪ ਹੋ ਸਕਦੇ ਨੇ ਵੀ ਇਹਨਾਂ ਦੇ ਆਪਣੇ ਬੰਦੇ ਜ਼ਿਆਦਾ ਇਹਦੇ ਵਿੱਚ ਇਨਵੋਲਵ ਹੋ ਸਕਦੇ ਨੇ।
ਆਪਣੇ ਜੀ।
ਸੋ ਇਹ ਇਹ ਜਗਮੀਤ ਸਿੰਘ ਹੁਣਾਂ ਨੇ ਕਹਿਣ ਦੀਆਂ ਗੱਲਾਂ ਨੇ।
ਜੀ।
ਤੇ ਇਸ ਮਸਲੇ ਤੇ ਜਿਹੜੇ ਪੈਟਰਿਕ ਬਰਾਊਨ ਨੇ, ਬਰੈਂਪਟਨ ਦੇ ਮੇਅਰ ਨੇ, ਉਹਨਾਂ ਨੇ ਵੀ ਆਪਣੀ ਚੁੱਪੀ ਤੋੜੀ ਹੈ।
ਜੀ
ਕਹਿੰਦੇ ਕਿ ਇਹ ਮੇਰੇ ਕੋਲ ਵੀ ਖਬਰਾਂ ਪਹੁੰਚੀਆਂ ਨੇ ਕਿ ਜਿਹੜਾ ਮੇਰਾ ਖੇਤਰ ਹੈ, ਪੀਲ ਰੀਜਨ ਹੈ, ਕਹਿੰਦੇ ਇਹਦੇ ਵਿੱਚ ਵੀ ਕਾਫੀ ਫੋਰਨ ਇੰਟਰਫੇਰੈਂਸ ਹੁੰਦੀ ਹੈ, ਕਹਿੰਦੇ ਕੁਝ ਸ਼ੱਕੀ ਲੋਕ ਇੱਥੇ ਹੈਗੇ ਨੇ।
ਜੀ ਹੂੰ ਹੂੰ
ਸੋ ਹੋ ਸਕਦਾ ਉਹਨਾਂ ਉਹਨਾਂ ਨੂੰ ਇਹਨਾਂ ਦੇ ਬਾਰੇ ਪਤਾ ਹੋਵੇ, ਪਰ ਉਹਨਾਂ ਨੇ ਕਿਸੇ ਦਾ ਨਾਮ ਨਹੀਂ ਲਿਆ।
ਜੀ।
ਪਰ ਉਹਨਾਂ ਨੇ ਇਹ ਗੱਲ ਆਖੀ ਹੈ, ਕਹਿੰਦੇ ਕਿ ਮੇਰੇ ਕੋਲ ਵੀ ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਜਿਹੜੀਆਂ ਨੇ ਉਹ ਪਹੁੰਚਾਈਆਂ ਗਈਆਂ ਨੇ ਕਿ ਇੱਥੇ ਵੀ ਕਾਫੀ ਇੰਟਰਫੇਰੈਂਸ ਹੋ ਰਹੀ ਹੈ। ਸੋ ਇਹ ਜਿਹੜਾ ਫੋਰਨ ਇੰਟਰਫੇਰੈਂਸ ਦੇ ਮਸਲੇ ਦਾ ਹੱਲ ਹੈ, ਇਹ ਆਉਣ ਵਾਲੇ ਸਮੇਂ 'ਚ ਕਿਸ ਢੰਗ ਨਾਲ ਨਿਕਲੂਗਾ, ਕਿਸ ਤਰ੍ਹਾਂ ਦੀ ਸਿਆਸਤ ਬਣੇਗੀ, ਇਹ ਕਾਫੀ ਕੁਝ ਹੁਣ ਸਮੇਂ ਦੇ ਸੰਦਰਭ ਦੇ ਵਿੱਚ ਹੀ ਕੈਦ ਹੈ।
ਨਿਕਲਦਾ ਬਿਲਕੁਲ। ਬਿਲਕੁਲ ਜੀ, ਬਹੁਤ ਵੱਡਾ ਮਸਲਾ। ਆਉਣ ਵਾਲੇ ਦਿਨਾਂ 'ਚ ਆਪਾਂ ਵੀ ਇਹਦੇ ਉੱਤੇ ਨਾ ਕਿਸੇ ਦਿਨ, ਜਿਸ ਦਿਨ ਤੁਹਾਡੇ ਕੋਲ ਟਾਈਮ ਹੋਇਆ, ਡਿਟੇਲ ਦੇ ਵਿੱਚ ਹੋਰ ਇਹਦੇ ਬਾਰੇ ਗੱਲ ਕਰਾਂਗੇ, ਕਿੱਥੋਂ ਇਹਦਾ ਧੁਰਾ ਸ਼ੁਰੂ ਹੁੰਦਾ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਪੈਰ ਇੱਥੇ ਪਸਾਰੇ ਨੇ। ਸੋ ਅਗਲੀ ਖਬਰ ਹੈ ਜੀ, ਯੂਕਰੇਨ ਨੂੰ ਹੋਰ ਮਦਦ ਦੇਣਗੇ ਜੀ, ਜੀ ਸੈਵਨ ਮੁਲਕ ਹੋਏ ਨੇ ਜੀ ਸਹਿਮਤ ਇਸ ਦੇ ਉੱਤੇ।
ਦੇਖੋ ਗਿੱਲ ਸਾਹਿਬ, ਜੀ ਸੈਵਨ ਕੰਟਰੀਜ਼ ਦੀ ਮੀਟਿੰਗ ਚੱਲ ਰਹੀ ਹੈ ਇਟਲੀ ਦੇ ਵਿੱਚ ਤੇ ਦੁਨੀਆ ਦੇ ਜਿਹੜੇ ਤਾਕਤਵਰ ਸੱਤ ਮੁਲਕ ਨੇ ਉੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਜਿਹੜੇ ਮੁਖੀ ਨੇ।
ਜੀ। ਜੀ
ਸੋ ਇਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਉਹ ਯੂਕਰੇਨ ਤੇ ਰਸ਼ੀਆ ਦੀ ਜੰਗ ਚੱਲ ਰਹੀ ਹੈ, ਸੋ ਇਹਦੇ ਵਿੱਚ ਯੂਕਰੇਨ ਨੂੰ ਹੋਰ ਤਕੜਾ ਕਰਨਾ ਆ, ਹੋਰ ਉਹਨਾਂ ਦੀ ਵੱਖ-ਵੱਖ ਢੰਗ ਦੇ ਨਾਲ ਜਿਹੜੀ ਆ ਉਹ ਮਦਦ ਕਰਨੀ ਆ।
ਜੀ
ਸੋ ਇਹਦੇ ਵਿੱਚ ਇੱਕ ਤਾਂ ਇਹ ਆ ਕਿ ਉਹਨਾਂ ਦੀ ਫਾਈਨੈਂਸ਼ੀਅਲ ਤੌਰ ਤੇ ਜਿਹੜੀ ਮਦਦ ਕਰਨੀ ਆ। ਸੋ ਇਹਦੇ ਵਿੱਚ ਇਹ ਗੱਲ ਜਿਹੜੇ ਸੱਤੇ ਕੰਟਰੀਜ਼ ਨੇ ਉਹ ਸਹਿਮਤ ਹੋਏ ਨੇ ਕਿ ਜੋ ਰਸ਼ੀਆ ਦੀਆਂ ਯੂਰਪ ਦੇ ਵਿੱਚ, ਅਮਰੀਕਾ, ਕੈਨੇਡਾ ਦੇ ਵਿੱਚ ਜੋ ਉਹਨਾਂ ਦੇ ਐਸੈਟਸ ਨੇ, ਸੰਪਤੀਆਂ ਨੇ, ਉਹਨਾਂ ਨੂੰ ਜ਼ਬਤ ਕੀਤਾ ਜਾਵੇ, ਤਾਂ ਉਸ ਜ਼ਬਤ ਕੀਤੀਆਂ ਹੋਈਆਂ ਸੰਪਤੀਆਂ ਨੂੰ ਜਿਹੜਾ ਵਿਆਜ ਹੈ ਉਹਨਾਂ ਦੇ ਉੱਪਰ ਇੰਟਰਸਟ ਜਿਹੜਾ ਮਿਲੇਗਾ, ਉਹ ਇਸ ਇੰਟਰਸਟ ਦੇ ਨਾਲ ਯੂਕਰੇਨ ਦੀ ਮਦਦ ਕੀਤੀ ਜਾਵੇ।
ਜੀ ਜੀ ਹੂੰ
ਸੋ ਇਹਦੇ ਵਿੱਚ ਅਮਰੀਕਾ ਦੱਸ ਰਿਹਾ ਵੀ ਕੈਨੇਡਾ ਦੇ ਸਮਰਥਨ ਨਾਲ ਤਕਰੀਬਨ ਦੋ ਸੌ ਬਿਲੀਅਨ ਯੂਰੋ ਦੀਆਂ ਜ਼ਬਤ ਕੀਤੀਆਂ ਜਿਹੜੀਆਂ ਸੰਪਤੀਆਂ ਨੇ, ਸੋ ਉਹਨਾਂ ਦੇ ਵਿੱਚ ਜ਼ਿਆਦਾਤਰ ਦੱਸਿਆ ਜਾ ਰਿਹਾ ਯੂਰਪ ਦੇ ਵਿੱਚ ਨੇ, ਤੇ ਉਹਦੀ ਵਿਆਜ ਦੀ ਵਰਤੋਂ ਕਰਕੇ ਤਕਰੀਬਨ ਪੰਜਾਹ ਬਿਲੀਅਨ ਡਾਲਰ ਜਿਹੜੇ ਨੇ ਉਹਦਾ ਬੈਂਕ ਲੋਨ ਜਿਹੜਾ ਆ ਇਹਨੂੰ ਪ੍ਰੋਵਾਈਡ ਕਰਨਾ ਆ ਯੂਕਰੇਨ ਨੂੰ। ਸੋ ਇਹਦੇ ਵਿੱਚ ਪੰਜ ਬਿਲੀਅਨ ਡਾਲਰ ਦੱਸ ਰਹੇ ਨੇ ਵੀ ਕੈਨੇਡਾ ਹੋਰ ਆਪਣਾ ਜਿਹੜਾ ਯੋਗਦਾਨ ਹੈ ਉਹ ਇਸ ਰਸ਼ੀਆ ਯੂਕਰੇਨ ਦੀ ਜਿਹੜੀ ਜੰਗ ਹੈ ਉਹ 'ਚ ਯੂਕਰੇਨ ਨੂੰ ਦੇਵੇਗਾ। ਸੋ ਭਾਵ ਹੈ ਕਿ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਜਿਹੜਾ ਆ ਹੋਰ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਆ ਯੂਕਰੇਨ ਦੀ ਮਦਦ ਦੇਣ ਦੀ ਗੱਲ ਇਸ ਜੀ ਸੈਵਨ ਕੰਟਰੀਜ਼ ਦੀ ਮੀਟਿੰਗ ਦੇ ਵਿੱਚ ਹੋਈ ਹੈ। ਤੇ ਇਹਦੇ ਨਾਲ ਜੇਕਰ ਅਸੀਂ ਗੱਲ ਕਰੀਏ ਕਿ ਇਹ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਸਾਹਿਬ ਹੈ, ਕਿ ਸਾਨੂੰ ਪਤਾ ਉਹਨਾਂ ਦੇ ਬੇਟੇ ਦੇ ਉੱਪਰ ਜਿਸ ਢੰਗ ਦੇ ਦੋਸ਼ ਲੱਗੇ ਸੀਗੇ ਤੇ ਉਹਨਾਂ ਨੂੰ ਅਦਾਲਤ ਵੱਲੋਂ ਜੋ ਜੂਰੀ ਸੀ ਉਹ ਉਹਦੇ ਵੱਲੋਂ ਕਨਵਿਕਟ ਉਹਨਾਂ ਨੂੰ ਕਰਾਰ ਕੀਤਾ ਗਿਆ। ਆਉਣ ਵਾਲੇ ਸਮੇਂ ਦੌਰਾਨ ਉਹਨਾਂ ਨੂੰ ਸਜ਼ਾਵਾਂ ਦਾ ਐਲਾਨ ਵੀ ਹੋਊਗਾ। ਸੋ ਇਹਦੇ ਵਿੱਚ ਹੁਣ ਜੋ ਬਾਈਡਨ ਸਾਹਿਬ ਨੇ ਸਪਸ਼ਟ ਕੀਤਾ ਆ, ਕਹਿੰਦੇ ਵੀ ਜੋ ਵੀ ਅਦਾਲਤ ਸਜ਼ਾ ਦੇਵੇਗੀ ਮੇਰੇ ਬੇਟੇ ਨੂੰ, ਮੈਂ ਉਸ ਸਜ਼ਾ ਨੂੰ ਘੱਟ ਨਹੀਂ ਕਰਾਂਗਾ, ਕਿਉਂਕਿ ਪਾਵਰ ਹੁੰਦੀ ਆ ਰਾਸ਼ਟਰਪਤੀ ਕੋਲ, ਸਜ਼ਾ ਨੂੰ ਘਟਾ ਵਧਾ ਸਕਦੇ ਨੇ।
ਜੀ
ਪਰ ਉਹਨਾਂ ਨੇ ਕਿਹਾ ਵੀ ਮੈਂ ਆਪਣੇ ਬੇਟੇ ਦੀ ਸਜ਼ਾ ਜਿਹੜੀ ਆ ਘੱਟ ਨਹੀਂ ਕਰਾਂਗੇ, ਜੋ ਵੀ ਸਜ਼ਾ ਅਦਾਲਤ ਦਊਗੀ ਉਹ ਉਸ ਨੂੰ ਭੋਗਣੀ ਪਵੇਗੀ। ਜੀ।
ਜੀ ਬਿਲਕੁਲ, ਲਾਸਟ ਨਿਊਜ਼ ਵੀ ਆਪਾਂ ਕਵਰ ਕਰ ਦਈਏ ਜੀ, ਕਿਉਂਕਿ ਆਪਣੇ ਕੋਲ ਇੱਕ ਮਿੰਟ ਹੀ ਰਹਿ ਗਿਆ ਜੀ। ਤੇ ਰਿਫਿਊਜ਼ੀਆਂ ਨੂੰ ਜਿਹੜਾ ਸਾਂਭਣ ਦੇ ਵਿੱਚ ਕੈਨੇਡਾ ਦਾ ਪੰਜਵਾਂ ਸਥਾਨ।
ਇਸ ਬਾਬਤ ਯੂਨਾਈਟਿਡ ਨੇਸ਼ਨ ਦੀ ਜਿਹੜੇ ਹਾਈ ਕਮਿਸ਼ਨਰ ਨੇ ਫॉर ਰਿਫਿਊਜੀਜ਼, ਸੋ ਉਹਨਾਂ ਨੂੰ ਇਹ ਜੋ ਅੰਕੜੇ ਉਹਨਾਂ ਕੋਲ ਨੇ, ਉਹਨਾਂ ਅੰਕੜਿਆਂ ਦੇ ਹਿਸਾਬ ਨਾਲ ਉਹਨਾਂ ਨੇ ਗੱਲ ਸਾਹਮਣੇ ਰੱਖੀ ਹੈ। ਕਹਿੰਦੇ ਕਿ ਇਸ ਸਮੇਂ ਜਿਹੜੇ ਦੁਨੀਆ ਦੇ ਪੰਜ ਵੱਡੇ ਮੁਲਕ ਜਿਹੜੇ ਕਿ ਰਿਫਿਊਜੀਆਂ ਨੂੰ ਅਸੈਪਟ ਕਰ ਰਹੇ ਨੇ, ਉਹਦੇ ਵਿੱਚ ਕਹਿੰਦੇ ਕਿ ਅਮਰੀਕਾ ਦਾ ਨੰਬਰ ਆ ਰਿਹਾ ਪਹਿਲਾ, ਸਭ ਤੋਂ ਜ਼ਿਆਦਾ ਰਿਫਿਊਜੀਜ਼ ਦੁਨੀਆ ਭਰ ਦੇ ਵਿੱਚ ਅਮਰੀਕਾ ਅਸੈਪਟ ਕਰ ਰਿਹਾ।
ਜੀ
ਸੋ ਵੀਹ ਸੌ ਤੇਈ ਦੇ ਵਿੱਚ ਇੱਕ ਪੁਆਇੰਟ ਦੋ ਮਿਲੀਅਨ ਰਿਫਿਊਜੀ ਅਮਰੀਕਾ ਨੇ ਅਸੈਪਟ ਕੀਤੇ ਨੇ, ਜਰਮਨੀ ਨੇ ਕੀਤੇ ਨੇ ਤਿੰਨ ਲੱਖ ਉਨੱਤੀ ਹਜ਼ਾਰ ਇੱਕ ਸੌ, ਇਜਿਪਟ ਜਿਹਨੂੰ ਮਿਸਰ ਕਿਹਾ ਜਾਂਦਾ ਉਹਨਾਂ ਨੇ ਕੀਤੇ ਆ ਇੱਕ ਲੱਖ ਤਰਿਆਸੀ ਹਜ਼ਾਰ ਇੱਕ ਸੌ ਤੇ ਸਪੇਨ ਨੇ ਕੀਤੇ ਇੱਕ ਲੱਖ ਤਰੇਹਠ ਹਜ਼ਾਰ ਦੋ ਸੌ।
ਜੀ
ਭਾਵ ਇਹ ਚਾਰ ਜਿਹੜੇ ਕੰਟਰੀਜ਼ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਰਿਫਿਊਜੀ ਅਸੈਪਟ ਕੀਤੇ, ਤੇ ਕੈਨੇਡਾ ਦਾ ਨੰਬਰ ਇਹ 'ਚ ਪੰਜਵਾਂ ਆ ਰਿਹਾ, ਉਹ ਆ ਰਿਹਾ ਇੱਕ ਲੱਖ ਛਿਆਲੀ ਹਜ਼ਾਰ ਅੱਠ ਸੌ ਦੇ ਅੰਕੜਿਆਂ ਨਾਲ।
ਜੀ
ਤੇ ਵੀਹ ਸੌ ਬਾਈ ਦੀ ਗੱਲ ਕਰੀਏ ਤੇ ਕੈਨੇਡਾ ਨੇ ਚੁਰਾਨਵੇਂ ਹਜ਼ਾਰ ਰਿਫਿਊਜੀ ਅਸੈਪਟ ਕੀਤੇ ਸੀਗੇ। ਭਾਵ ਵੀਹ ਸੌ ਬਾਈ ਦੇ ਵਿੱਚ ਚੁਰਾਨਵੇਂ ਹਜ਼ਾਰ, ਵੀਹ ਸੌ ਤੇਈ ਦੇ ਵਿੱਚ ਇੱਕ ਲੱਖ ਛਿਆਲੀ ਹਜ਼ਾਰ ਅੱਠ ਸੌ, ਤੇ ਬਹੁਤ ਵੱਡੀ ਗਿਣਤੀ ਜਿਹੜੀ ਆ ਰਿਫਿਊਜੀਆਂ ਦੀ ਕੈਨੇਡਾ ਦੇ ਵਿੱਚ ਵਧੀ ਆ। ਤੇ ਜਿਹੜੇ ਰਿਫਿਊਜੀਆਂ ਨੂੰ ਅਸੈਪਟ ਕਰਨ ਦੀ ਗੱਲ ਆ ਉਹ ਵੀ ਕਾਫੀ ਵਧੀਆ।
ਜੀ ਬਿਲਕੁਲ
ਤੇ ਇੱਕ ਖਬਰ ਆ ਰਹੀ ਹੈ ਜਿਹੜੀ ਕਿ ਮਿਲਟਨ ਤੋਂ ਖਬਰ ਹੈ।
ਜੀ।
ਸੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜਾ ਸਤਿੰਦਰਪਾਲ ਸਿੰਘ ਗਿੱਲ ਹੈ, ਬਰੈਂਪਟਨ ਨਾਲ ਸੰਬੰਧਿਤ ਹੈ, ਉਮਰ ਸੈਂਤੀ ਸਾਲ, ਜਿਹੜਾ ਕਿ ਮਸਾਜ ਥੈਰੇਪਿਸਟ ਦੇ ਤੌਰ ਤੇ ਮਿਲਟਨ 'ਚ ਕੰਮ ਕਰਦਾ ਸੀ, ਉਹਨੂੰ ਸੈਕਸੁਅਲ ਅਸੌਲਟ ਦੇ ਮਾਮਲਿਆਂ ਦੇ ਵਿੱਚ ਚਾਰਜ ਕੀਤਾ ਗਿਆ।
ਹੂੰ ਹੂੰ ਜੀ
ਕੈਨੇਡਾ ਦੇ ਮੇਨ ਸਟਾਕ ਇੰਡੈਕਸ ਦੀ ਗੱਲਬਾਤ ਕਰੀਏ ਤਾਂ ਕੱਲ੍ਹ ਇੱਕ ਪੁਆਇੰਟ ਦੋ ਫੀਸਦੀ ਦੀ ਕਮੀ ਜਿਹੜੀ ਹੈ ਕੈਨੇਡਾ ਦੇ ਮੇਨ ਸਟਾਕ ਇੰਡੈਕਸ ਦੇ ਵਿੱਚ ਦੇਖਣ ਨੂੰ ਮਿਲੀ ਹੈ।
ਜੀ ਜੀ
ਅੰਤ ਦੇ ਵਿੱਚ ਭਾਰਤ ਦੀ ਗੱਲਬਾਤ ਕਰੀਏ ਤਾਂ ਜਿਹੜੇ ਭਾਰਤ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਜੀਤ ਡੋਵਾਲ, ਸੋ ਉਹਨਾਂ ਨੂੰ ਤੀਜੀ ਵਾਰ ਆਪਣੀ ਇਸ ਟਰਮ ਦੇ ਵਿੱਚ ਦੁਬਾਰਾ ਚੁਣਿਆ ਗਿਆ।
ਜੀ ਜੀ
ਸੋ ਭਾਵ ਇਹ ਆ ਕਿ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਉਹ ਤੀਜੀ ਵਾਰ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਬਣਾਏ ਗਏ ਨੇ।
ਬਿਲਕੁਲ ਜੀ
ਸੋ ਜਦ ਤੱਕ ਇਹ ਟਰਮ ਮੋਦੀ ਸਾਹਿਬ ਦੀ ਰਹੇਗੀ ਉਨੀ ਦੇਰ ਉਹ ਵੀ ਨਾਲ ਰਹਿਣਗੇ।
ਜੀ ਜੀ
ਜੀ,
ਬਹੁਤ ਸ਼ੁਕਰੀਆ ਸਰ, ਧੰਨਵਾਦ, thank you. Monday ਨੂੰ ਦੁਬਾਰਾ ਮੁਲਾਕਾਤ ਹੁੰਦੀ ਹੈ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ।
ਕੁਇਕਲੀ ਮੈਂ ਮੈਸੇਜ ਲੈ ਲਵਾਂ ਜੀ, ਆਪਣੇ ਕੋਲ ਪੰਦਰਾਂ ਕੁ ਸੈਕਿੰਡ ਨੇ ਜੀ।